ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ, ਅਹੁਦੇਦਾਰਾਂ ਵੱਲੋਂ ਇੱਕ ਮੰਗ ਪੱਤਰ ਐਸ ਐਸ ਪੀ ਡਾ ਮਹਿਤਾਬ ਸਿੰਘ ਅਤੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਨੂੰ ਸੌਂਪਿਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੰਜਾਬ ਸਚਿਵ ਨਰਿੰਦਰ ਰਠੌਰ ਅਤੇ ਉਹਨਾਂ ਦੇ ਨਾਲ ਵਰੁਣ ਸੋਬਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜੈਕਾਰਾ ਵੀਰ ਬਜਰੰਗੀ। ਮੈਂ ਨਰਿੰਦਰ ਰਠੌਰ, ਸਚਿਵ ਪੰਜਾਬ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ। ਅੱਜ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਨਾਲ ਸ਼ਹੀਦ ਭਗਤ ਸਿੰਘ ਨਗਰ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਆ, ਜਿਹਦੇ ਵਿੱਚ ਸਾਡੀ ਸ਼ਿਵ ਸੈਨਾ ਵੱਲੋਂ ਮੰਗ ਕੀਤੀ ਗਈ ਹੈ ਕਿ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਆਇਆ ਹੈ ਕਿ ਕਈ ਟਰੈਵਲ ਏਜੰਟ ਜਿਨ੍ਹਾਂ ਨੇ ਆਪਣੇ ਦਫ਼ਤਰ ਬਹੁਤ ਵਧੀਆ ਪਾਏ ਹਨ, ਉਹ ਦਫ਼ਤਰ ਪੰਜਾਬ ਅਤੇ ਚੰਡੀਗੜ੍ਹ ਵਿੱਚ ਹਨ। ਉਹ ਆਪਣੀ ਮਸ਼ਹੂਰੀ ਵਾਸਤੇ ਕਈ ਤਰ੍ਹਾਂ ਦੀਆਂ ਐਡਾਂ ਦਿੰਦੇ ਹਨ ਸੋਸ਼ਲ ਮੀਡੀਆ 'ਤੇ, ਜਿਨ੍ਹਾਂ ਐਡਾਂ ਨੂੰ ਦੇਖ ਕੇ ਸਾਡੇ ਪੰਜਾਬ ਭਰ ਵਿੱਚੋਂ ਨੌਜਵਾਨ ਜਾਂ ਹੋਰ ਸੰਬੰਧਿਤ ਵਿਅਕਤੀ ਵਿਦੇਸ਼ ਜਾ ਜਾਣ ਦੇ ਚਾਹਵਾਨ ਇਹਨਾਂ ਦਫ਼ਤਰਾਂ ਵਿੱਚ ਜਾਂਦੇ ਆ। ਉਹ ਦਫ਼ਤਰਾਂ ਵਿੱਚ ਜਾ ਕੇ ਉਹਨਾਂ ਨੂੰ ਬਾ ਬਾਹਰ ਜਾਣ ਦਾ ਖਾਬ ਦਿਖਾਇਆ ਜਾਂਦਾ ਹੈ, ਜਿਸ ਦੇ ਬਦਲੇ ਇਹ ਏਜੰਟ ਇਹਨਾਂ ਤੋਂ ਮੋਟੀ ਰਕਮ ਲੈ ਲੈਂਦੇ ਹਨ। ਮੋਟੀ ਰਕਮ ਲੈਣ ਤੋਂ ਬਾਅਦ ਇਹ ਨਾ ਤਾਂ ਇਹਨਾਂ ਨੂੰ ਵਿਦੇਸ਼ਾਂ ਵਿੱਚ ਭੇਜਦੇ ਹਨ ਅਤੇ ਨਾ ਹੀ ਉਹਨਾਂ ਦੀ ਕੋਈ ਰਕਮ ਵਾਪਸ ਕਰਦੇ ਹਨ। ਅਤੇ ਸਾਡੇ ਧਿਆਨ ਵਿੱਚ ਪਿਛਲੇ ਦਿਨ ਲੋਕਾਂ ਦੁਆਰਾ ਦਵਾਇਆ ਗਿਆ ਕਿ ਜਦੋਂ ਉਹ ਪ੍ਰਸ਼ਾਸਨ ਦੇ ਕੋਲ ਕੋਈ ਐਪਲੀਕੇਸ਼ਨ ਲੈ ਕੇ ਜਾਂਦੇ ਹਨ, ਸੰਬੰਧਿਤ ਐਸਐਸਪੀ ਦੇ ਦਰਖਾਸਤ ਦਿੰਦੇ ਹਨ, ਅਤੇ ਉਹਨਾਂ ਦਰਖਾਸਤਾਂ ਦਾ ਨਿਪਟਾਰਾ ਜਲਦੀ ਨਹੀਂ ਹੁੰਦਾ, ਕਿਉਂਕਿ ਉਹ ਲੋਕ ਜਿਹੜੇ ਆ ਕਾਫੀ ਪ੍ਰਭਾਵਸ਼ਾਲੀ ਹੁੰਦੇ ਆ ਅਤੇ ਉਹ ਕਈ ਵਾਰ ਸੰਬੰਧਿਤ ਜਾਂਚ ਅਧਿਕਾਰੀ ਕੋਲ ਪੇਸ਼ ਹੀ ਨਹੀਂ ਹੁੰਦੇ, ਜਿਹੜੀ ਜਾਂਚ ਕਾਫੀ ਦੇਰ ਚੱਲਦੀ ਰਹਿੰਦੀ ਆ। ਅਤੇ ਇਸ ਕਰਕੇ ਅਸੀਂ ਪੰਜਾਬ ਦੇ ਜਿਹੜੇ ਨੌਜਵਾਨ ਆ, ਉਹਨਾਂ ਦੇ ਭਵਿੱਖ ਵਾਸਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਕੋਲ ਜੇ ਇਹੋ ਜਿਹੀਆਂ ਕੋਈ ਦਰਖਾਸਤਾਂ ਹਨ ਤਾਂ ਉਹਨਾਂ ਦੀ ਜਾਂਚ ਕਰਕੇ ਇਹਨਾਂ ਦਰਖਾਸਤਾਂ ਦਾ ਜਲਦ ਨਿਪਟਾਰਾ ਕੀਤਾ ਜਾਵੇ ਅਤੇ ਇਹਨਾਂ ਜਿਹੜੇ ਏਜੰਟ ਆ, ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਚਾਹੇ ਏਜੰਟ ਚੰਡੀਗੜ੍ਹ ਵਿੱਚ ਕਿਉਂ ਨਹੀਂ ਬੈਠੇ ਆ। ਜਿਹੜੇ ਵੀ ਇੱਦਾਂ ਦੇ ਏਜੰਟ ਧੋਖਾਧੜੀ ਕਰਦੇ ਆ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਅਤੇ ਜੋ ਸਰਕਾਰ ਵੱਲੋਂ ਉਹਨਾਂ ਦੀ ਮਾਨਤਾ ਹੁੰਦੀ ਹੈ, ਉਹ ਵੀ ਰੱਦ ਕੀਤੀ ਜਾਵੇ। ਸਾਡੀ ਇਹੀ ਮੰਗ। ਜੈ ਬੋਲ ਦੋ ਤੁਸੀਂ, ਬਸ ਬੋਲੋ।
ਜੈਕਾਰਾ ਵੀਰ ਬਜਰੰਗੇ। ਜਿੱਦਾਂ ਕਿ ਪੰਜਾਬ ਸਚਿਵ ਨਰਿੰਦਰ ਰਠੌਰ ਜੀ ਨੇ ਅੱਜ ਦੱਸਿਆ ਆ ਕਿ ਅੱਜ ਪੰਜਾਬ ਸ਼ਿਵ ਸੈਨਾ ਉਧਵ ਸਾਹਿਬ ਠਾਕਰੇ ਦੀ ਦੇਖ ਰੇਖ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਦੇ ਦਿਸ਼ਾ ਨਿਰਦੇਸ਼ ਵਿੱਚ ਜਿਹੜਾ ਇੱਕ ਹਰ ਡਿਸਟ੍ਰਿਕਟ ਦੇ ਜ਼ਿਲ੍ਹੇ ਦੇ ਐਸ ਐਸ ਪੀ ਨੂੰ, ਡੀ ਸੀ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ। ਅੱਜ ਅਸੀਂ ਵੀ ਨਵਾਂ ਸ਼ਹਿਰ ਦੇ ਵਿੱਚ ਸਮੂਹ ਸ਼ਿਵ ਸੈਨਿਕ ਟੀਮ ਜਿਹੜੀ ਆ, ਉਹਨਾਂ ਨੇ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਆ, ਜਿਸ ਵਿੱਚ ਅਸੀਂ ਮੰਗ ਕੀਤੀ ਆ ਕਿ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਟਰੈਵਲ ਏਜੰਟਾਂ ਦੇ ਖਿਲਾਫ ਕੇਸ ਐਫ ਆਰ ਆਈ ਇਹਨਾਂ ਕੋਲ ਐਪਲੀਕੇਸ਼ਨਾਂ ਪਈਆਂ ਹੋਈਆਂ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਜਲਦ ਤੋਂ ਜਲਦ ਸਖਤ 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 ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਏਜੰਟਾਂ ਦਾ ਇੱਕ ਟੀਮ ਵਰਕ ਬਣਾ ਕੇ ਇਹਨਾਂ ਦੀ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਦੀ ਇੱਕ ਜਾਂਚ ਕੀਤੀ ਜਾਵੇ ਕਿ ਕਿਹੜੇ ਫਰਜ਼ੀ ਟਰੈਵਲ ਏਜੰਟ ਬਣੇ ਹੋਏ ਆ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲੋਂ ਰਕਮਾਂ ਮੋਟੀਆਂ ਲੈਂਦੇ ਆ। ਐਂਡ ਘਰ ਜਦੋਂ ਉਹ ਸੰਘਰਸ਼ ਹਾਰ ਵੀ ਜਾਂਦੇ ਆ, ਕਈ ਪਿੱਛੇ ਜਿਹੇ ਅਸੀਂ ਦੇਖਿਆ ਕਿ ਇਹਨਾਂ ਤੋਂ ਤੰਗ ਆ ਕੇ ਉਹਨਾਂ ਨੇ ਆਪਣੇ ਆਪ ਨੂੰ ਮੌਤ ਦੇ ਘਾਟ ਵੀ ਉਤਾਰਿਆ ਆ ਅਤੇ ਕਈ ਐਵੇਂ ਲੋਨ ਚੱਕ ਚੱਕ ਕੇ ਇਹਨਾਂ ਏਜੰਟਾਂ ਨੂੰ ਫਸਾ ਦਿੰਦੇ ਆ, ਤਾਂ ਸਾਰੀ ਜ਼ਿੰਦਗੀ ਉਹ ਲੋਨ ਨਹੀਂ ਉਤਾਰ ਪਾਉਂਦੇ। ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਜੋ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।